ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਸਭ ਤੋਂ ਪਹਿਲਾਂ ਅਸੀਂ ਵੀਡੀਓ ਸ਼ੁਰੂ ਕਰਨ ਤੋਂ ਵੀ ਪਹਿਲਾਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਆਪਣਾ ਬਚਾਅ ਕਰੋ, ਕਿਉਂਕਿ ਜ਼ਮਾਨਾ ਠੱਗਾਂ ਦਾ ਚੱਲ ਰਿਹਾ ਔਰ ਠੱਗ ਪਹਿਲਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ, ਉਸ ਤੋਂ ਬਾਅਦ ਧੋਖੇ ਧੜੀ ਕਰਦੇ ਆ ਔਰ ਹਾਲਾਤ ਇਹੋ ਜਿਹੇ ਕਿ ਆਪਣੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਲੇਕਿਨ ਕੁਝ ਮਾਸੂਮ ਲੋਕ, ਭੋਲੇ ਲੋਕ ਬਗਾਨਿਆਂ ਤੇ ਭਰੋਸਾ ਕਰ ਲੈਂਦੇ, ਜਿਸ ਤੋਂ ਬਾਅਦ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ। ਇਸ ਸਮੇਂ nawanshahr ਬੱਸ ਅੱਡੇ ਦੇ ਬਿਲਕੁਲ ਸਾਹਮਣੇ ਮੌਜੂਦ ਆ ਔਰ ਇਹ ਮਾਤਾ ਜੀ ਨੇ, ਬਲਵਿੰਦਰ ਕੌਰ ਇਹਨਾਂ ਦਾ ਨਾਮ ਹੈ। ਇਹਨਾਂ ਨਾਲ ਇੱਕ ਧੋਖਾ ਧੜੀ ਹੋਈ ਹੈ, ਠੱਗੀ ਹੋਈ ਹੈ। ਇਹ ਬੱਸ ਅੱਡੇ ਦੇ ਬਾਹਰ ਖੜੇ ਸੀ ਤਾਂ ਇੱਕ ਸਵਿਫਟ ਗੱਡੀ ਔਰ ਇਹ ਜਿਹੜਾ ਗਰੋਹ ਆ, ਦੋ ਔਰਤਾਂ ਕਹਿੰਦੇ ਹੁੰਦੀਆਂ, ਇੱਕ ਬੰਦਾ ਮੂਹਰੇ ਬੈਠਾ ਹੁੰਦਾ। ਇਹ ਪਹਿਲਾਂ ਔੜ ਵਿੱਚ ਵੀ ਐਕਟਿਵ ਸੀਗੇ, ਨਵੇਂ ਸ਼ਹਿਰ ਵਿੱਚ ਵੀ ਇਹਨਾਂ ਨੇ ਪਹਿਲਾਂ ਕਾਂਡ ਕੀਤੇ, ਲੇਕਿਨ ਹਾਲੇ ਤੱਕ police ਇਹਨਾਂ ਨੂੰ ਨਕੇਲ ਪਾਉਣ 'ਚ ਫੇਲ ਹੋਈ ਹੈ। ਉਹਦਾ ਕਾਰਨ ਕੀ ਹੈ? police ਆਪ ਉਸ ਦੀ ਜਵਾਬਦੇਹ ਆ। ਲੇਕਿਨ ਇਹਨਾਂ ਮਾਤਾ ਜੀ ਨੂੰ ਗੱਡੀ 'ਚ ਬਿਠਾਇਆ ਗਿਆ ਔਰ ਉਸ ਤੋਂ ਬਾਅਦ ਇਹਨਾਂ ਦੇ ਕੰਨ ਦੀ ਇੱਕ ਬਾਲੀ ਲਾਹੀ ਗਈ ਹੈ। ਫਰਜ਼ੀ ਅ, ਭਾਣਜੇ ਦੀ ਵੀ ਗੱਲ ਕੋਈ ਸਾਹਮਣੇ ਆਈ ਸੀਗੀ, ਪਰ ਪੂਰੀ ਗੱਲ ਮਾਤਾ ਜੀ ਤੋਂ ਪੁੱਛਦੇ ਹਾਂ। ਮਾਤਾ ਜੀ, ਹੋਇਆ ਕੀ? ਕਿੰਨੇ ਵਜੇ ਤੁਸੀਂ ਖੜੇ ਸੀਗੇ? ਘਟਨਾ ਕੀ ਹੈ?
ਆ ਖੜੇ ਥੋੜੇ ਚਿਰ ਹੋਇਆ ਸੀ, ਦਸ ਕੁ ਵਜੇ, ਦਸ ਕੁ ਵਜੇ ਆਈ ਸੀ।
ਅੱਛਾ ਜੀ।
ਦਸ ਕੁ ਵਜੇ ਉਸੇ ਵੇਲੇ ਮੈਂ ਤਾਂ ਬੱਸ ਅੱਡੇ ਨੂੰ ਚੱਲੀ ਸੀ, ਬੱਸ ਅੱਡੇ ਨੂੰ। ਬੱਸ ਅੱਡੇ- ਉਹ ਪਿੱਛੋਂ ਕਾਰ ਲੈ ਕੇ ਬੈਠ ਬੈਠ। ਮੈਂ ਕਿਹਾ ਮੈਂ ਨਹੀਂ ਪਾ, ਮੈਂ ਤਾਂ ਪਛਾਣਿਆ ਨਹੀਂ ਹੈਗਾ।
ਅੱਛਾ ਜੀ।
ਮੈਂ ਨਹੀਂ ਆਹੋ, ਕਹਿੰਦੇ ਬੈਠ, ਦੋ ਔਰਤਾਂ ਸੀ, ਇੱਕ ਬੰਦਾ ਸੀ।
ਔਰਤਾਂ ਕਹਿੰਦੀਆਂ? ਤੁਹਾਡਾ ਨਾਮ ਕੀ ਹੈ ਜੀ?
ਮੇਰਾ ਬਲਵਿੰਦਰ ਕੌਰ।
ਬਲਵਿੰਦਰ ਕੌਰ।
ਹਾਂਜੀ
ਤੁਸੀਂ ਇੱਥੇ ਬੱਸ ਅੱਡੇ ਦੇ ਬਾਹਰ ਖੜੇ ਸੀਗੇ, ਸਵਿਫਟ ਗੱਡੀ ਆ ਕੇ ਰੁਕਦੀ ਹੈ, ਉਹ ਤੁਹਾਨੂੰ ਕਹਿੰਦੇ ਕਿ ਆਜੋ ਗੱਡੀ 'ਚ ਬਹਿ ਜਾਓ।
ਹਾਂਜੀ। ਹਾਂਜੀ। ਬਹਿ ਜਾਓ। ਹਾਂ, ਦੋ ਤੀਵੀਂ, ਇੱਕ ਬੰਦਾ ਸੀ।
ਗੱਡੀ 'ਚ ਕੌਣ ਕੌਣ ਸੀਗਾ ਜੀ? ਅੱਛਾ ਜੀ, ਠੀਕ ਹੈ ਜੀ।
ਬੰਦਾ ਮੋਨਾ ਸੀ। ਹੂੰ।
ਬ- ਅ, ਤੁਸੀਂ ਉਹਨਾਂ ਨੂੰ ਜਾਣਦੇ ਸੀਗੇ ਜੀ?
ਨਾ ਨਾ ਭਰਾ, ਮੈਂ ਤਾਂ ਜਾਣਦੀ ਨੀ, ਮੈਨੂੰ ਪਤਾ ਹੀ ਨਹੀਂ ਸੀ ਕੌਣ।
ਅੱਛਾ ਜੀ, ਫਿਰ ਤੁਹਾਨੂੰ ਬਿਠਾ ਕਿੱਦਾਂ ਲਿਆ ਜੀ ਉਹਨਾਂ ਨੇ?
ਕਿ ਬਿਠਾ ਕ- ਕਹਿੰਦੇ ਤੂੰ ਚੱਬਿਆ ਤੁਹਾਨੂੰ ਮੈਂ ਲਾ ਦੂੰ। ਮੈਂ ਕਿਹਾ ਮੈਂ ਨਹੀਂ ਬਹਿਣਾ ਬਾਬਾ, ਕ- ਅੱਖਾਂ ਤੋਂ ਕੰਨਾਂ ਤੋਂ ਪਰਦਾ ਹੀ ਪਾਤਾ।
ਤੁਸੀਂ ਤੁਸੀਂ ਜਾਣਾ ਵੈਸੇ ਕਿੱਥੇ ਸੀ?
ਤੇ ਪੱਟੀ ਜਾਣਾ, ਬ- ਚੱਬੇ ਵਾਲੇ ਜਾਣਾ ਸੀ।
ਅੱਛਾ, ਉਹਨਾਂ ਨੂੰ ਫਿਰ ਕਿੱਦਾਂ ਪਤਾ ਲੱਗਿਆ ਤੁਸੀਂ ਚੱਬੇ ਵਾਲ ਜਾਣਾ?
ਉਹ ਤੇ ਗਾਂ ਬੋਹਣ ਪੱਟੀ। ਕੀ ਪਤਾ ਕੌਣ ਸੀ ਭਰਾਵਾ, ਕੀ ਪਤਾ ਕੌਣ ਸੀ, ਪਤਾ ਨਹੀਂ
ਹੂੰ ਜਾਂ ਤੁਹਾਡੇ ਨਾਲ ਗੱਲਾਂ ਕਰ ਕਰਕੇ ਗੱਲਾਂ 'ਚੋਂ ਕਿਤੇ ਤਾਂ ਨਹੀਂ ਪੁੱਛ ਲਿਆ ਤੁਹਾਨੂੰ ਕੋ- ਕੋਈ ਏਦਾਂ ਤਾਂ ਨਹੀਂ?
ਨਾ ਨਾ ਗੱਲ ਨਾ ਨਾ, ਮੈਂ ਤਾਂ ਆਪਣੇ ਘਰੋਂ ਆਈ, ਕੁੜੀ ਦੇ ਘਰੋਂ ਆ ਕੇ ਤੇ ਹੁਣੇ ਤਾਂ ਬੈਠੀ ਸੀ।
ਹੂੰ ਹੋ ਸਕਦਾ ਇੱਥੇ ਪਹਿਲਾਂ ਕਿਸੇ ਤੋਂ ਪੁੱਛਿਆ ਹੋਵੇ ਕਿ ਚੱਬੇ ਵਾਲ ਦੀ ਬੱਸ ਕਿੱਥੇ ਆ ਜੀ। ਠੀਕ ਹੈ ਮਾਤਾ ਜੀ, ਫਿਰ ਲਾਹ ਕੇ ਕੀ ਲੈ ਕੇ ਗਏ ਤੁਹਾਡੇ ਕੰਨ ਚੋਂ?
ਆ ਬਾਲੀ ਲਾ ਕੇ ਲੈ ਗਿਆ ਆ, ਝੋਲੇ ਚੱਕ ਕੇ ਪੁੰਜੇ ਸਿੱਟ ਗਏ ਗੱਡੀ ਚੋਂ, ਧੱਕਾ ਬਾਹਰ ਕੱਢ ਦਿੱਤਾ।
ਹੂੰ ਕੋਈ ਕੋਈ ਸੱਟ ਚੋਟ ਤਾਂ ਨਹੀਂ ਮਾਰੀ? ਤੁਹਾਨੂੰ ਧੱਕਾ ਮਾਰ ਕੇ ਬਾਹਰ ਕੱਢਿਆ? ਹੂੰ ਕਿੱਥੇ ਲਾਇਆ, ਕਿੱਥੇ ਤੁਹਾਨੂੰ?
ਉਹ ਤਾਂ।
ਚਲੋ, ਮਾਤਾ ਨੂੰ ਬਾਈਪਾਸ ਦੇ ਕੋਲ ਲਾਇਆ। ਪਹਿਲਾਂ ਵੀ ਇਸ ਤਰੀਕੇ ਦੀਆਂ ਘਟਨਾਵਾਂ ਕਈ ਇਸ ਏਰੀਏ 'ਚ ਹੋ ਚੁੱਕੀਆਂ ਔਰ ਸੀਸੀਟੀਵੀ ਦੀ ਫੁਟੇਜ ਜਿਹੜੀ ਆ ਉਹ 'ਚ ਸਾਫ਼-ਸਾਫ਼ ਨਜ਼ਰ ਆਉਂਦਾ ਹੋਣਾ ਔਰ ਇਹ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਗਰੋਹ ਜਿਹੜਾ ਹੈ ਪਿਛਲੇ ਲੰਬੇ ਸਮੇਂ ਤੋਂ ਐਕਟਿਵ ਹੈ। ਔਰ ਕਿੰਨੀ ਵਾਰ ਹੋ ਗਈ ਜੀ?
ਅੱਠਵੀਂ ਦਸਵੀਂ ਵਾਰਦਾਤ ਆ।
ਅੱਠਵੀਂ ਦਸਵੀਂ ਵਾਰਦਾਤ ਹੈ ਜਿਹੜੀ ਇੱਥੇ ਹੋ ਗਈ ਹੈ ਔਰ ਬੀਬੀ ਨੂੰ ਤਸੱਲੀ ਨਾਲ ਪੁੱਛਿਆ ਜਾਊਗਾ, ਸਭ ਕੁਝ ਨੋਟ ਕੀਤਾ ਜਾਊਗਾ। ਪਰ ਮੈਨੂੰ ਲੱਗਦਾ ਬਾਅਦ ਚ ਫਾਈਲ ਤੇ ਹੀ ਅਫਸਰ ਬਹਿ ਜਾਂਦੇ ਆ ਜਾਂ ਅਫਸਰ ਬਦਲ ਜਾਂਦੇ ਆ ਔਰ ਘਟਨਾਵਾਂ ਹੁੰਦੀਆਂ ਰਹਿੰਦੀਆਂ। ਬੀਬੀ ਆ ਜਾ ਉਰੇ, ਫਟਾਫਟ ਆ ਜਾ, ਫਟਾਫਟ ਹੁਣ ਗੱਡੀ 'ਚ ਬਹਿ ਜਾ, ਫਟਾਫਟ ਅਸੀਂ ਮਗਰ ਚੱਲ ਜਾਣਾ, ਫਟਾਫਟ ਚੋਰ ਫੜ ਲੈਣੇ। ਪਰ ਪਰਸੋਂ ਨੂੰ ਫੇਰ ਘਟਨਾ ਹੋ ਜਾਣੀ ਹੈ ਔਰ ਜਦੋਂ ਸਵਾਲ ਪੁੱਛਣੇ ਆ ਤਾਂ ਉਹਨਾਂ ਨੇ ਕਹਿਣਾ ਕੋਈ ਨਹੀਂ, ਹਾਲੇ ਤਫਤੀਸ਼ ਚੱਲ ਰਹੀ ਹੈ, ਕਾਰਵਾਈ ਚੱਲ ਰਹੀ ਹੈ। ਜਦੋਂ ਕਾਰਵਾਈ ਮੁਕੰਮਲ ਹੋ ਜੂਗੀ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ, ਪਰ ਸਭ ਤੋਂ ਪਹਿਲਾਂ ਪਤਾ ਸਾਨੂੰ ਲੱਗਦਾ ਜਦੋਂ ਵਾਰਦਾਤ ਹੋ ਜਾਂਦੀ, ਘਟਨਾ ਹੁੰਦੀ, ਅਸੀਂ ਪਹੁੰਚ ਜਾਂਦੇ ਹਾਂ, ਪ੍ਰਸ਼ਾਸਨ ਕਈ ਵੇਲੇ ਲੇਟ ਹੋ ਜਾਂਦਾ। ਫਿਰ ਪ੍ਰਸ਼ਾਸਨ ਇਹ ਵੀ ਗਿਲੇ ਕਰਦਾ, ਯਾਰ ਪੰਜ ਮਿੰਟ ਹੀ ਲੇਟ ਹੋਇਆ, ਇੱਕ ਅਸੀਂ ਇੱਕ ਬੰਦਾ ਕਸਮਾਨ ਕਿੰਨਾ। ਸੋ ਆਉਣ ਵਾਲਾ ਸਮਾਂ ਦੱਸੂਗਾ ਕਿ ਜਿਹੜੇ ਧੋਖਾਧੜੀ ਕਰਦੇ ਆ, ਇਹ ਜਿਹੜੇ ਫਰਜ਼ੀ ਰਿਲੇਸ਼ਨ 'ਚ ਆ ਜਾਂਦੇ ਆ, ਇਹ ਫੜੇ ਜਾਂਦੇ ਆ ਕਿ ਨਹੀਂ, ਕਿਉਂਕਿ ਇਸ ਤੋਂ ਪਹਿਲਾਂ ਔੜ 'ਚ ਵੀ ਇਦਾਂ ਦੀਆਂ ਘਟਨਾਵਾਂ ਹੋਈਆਂ। ਪਹਿਲਾਂ ਇੱਥੇ ਵੀ ਇਦਾਂ ਦੀ ਘਟਨਾ ਹੋਈ ਸੀ, ਇੱਕ ਬੀਬੀ ਨੂੰ ਉਹ ਬਾਈਪਾਸ ਦੇ ਕੋਲ ਜਾ ਕੇ ਲਾਹਤਾ ਸੀਗਾ। ਹੁਣ ਇਹਨੂੰ ਤਾਂ ਧੱਕਾ ਮਾਰ ਕੇ ਗੱਡੀ 'ਚੋਂ ਬਾਹਰ ਕੱਢਿਆ ਗਿਆ। ਤਾਂ ਦੋ ਔਰਤਾਂ ਔਰ ਇੱਕ ਇਹਨਾਂ ਨਾਲ ਬੰਦਾ ਹੁੰਦਾ, ਔਰਤਾਂ ਪਿੱਛੇ ਬੈਠੀਆਂ ਹੁੰਦੀਆਂ। ਇਹ ਗਰੋਹ ਪਿਛਲੇ ਲੰਬੇ ਸਮੇਂ ਤੋਂ ਸਰਗਰਮ ਹੈ। ਹੁਣ ਇਹ police ਦੀ ਤੇਜ਼ੀ ਦੇਖਣੀ ਆ, police ਦੀ ਤਫਤੀਸ਼ ਦੇਖਣੀ ਆ ਕਿ police ਵੀ ਫਰਜ਼ੀ ਕਾਰਵਾਈ ਕਰਦੀ ਆ ਫਰਜ਼ੀ ਇਹਨਾਂ ਰਿਸ਼ਤੇਦਾਰਾਂ ਤੇ, ਕਿ ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਂਦਾ ਤਾਂ ਜੋ ਹੋਰ ਕਿਸੇ ਦਾ ਬਚਾਅ ਕੀਤਾ ਜਾਵੇ। ਹਾਲ ਦੀ ਘੜੀ ਬੀਬੀ ਨੂੰ ਗੱਡੀ 'ਚ ਬਿਠਾ ਕੇ ਤਾਂ ਲੈ ਗਏ ਆ, ਪਰ ਕੀ ਕਾਰਵਾਈ ਹੋਊਗੀ ਕਿ ਨਹੀਂ ਹੋਊਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਔਰ ਜੇ ਆਉਣ ਵਾਲੇ ਸਮੇਂ 'ਚ police ਇਹ ਠੱਗਾਂ ਨੂੰ ਫੜ ਲੈਂਦੀ ਆ ਤਾਂ ਸ਼ਲਾਘਾ, ਨਹੀਂ ਤਾਂ ਜਿਸ ਤਰੀਕੇ ਸਵਾਲ ਚੱਲਦੇ ਆ ਉਸ ਤਰੀਕੇ ਸਵਾਲ ਚੱਲਦੇ ਰਹਿਣਗੇ, ਕਿਉਂਕਿ ਪ੍ਰਸ਼ਾਸਨ ਖੁਦ ਕਹਿੰਦਾ ਕਿ ਜੀ ਅਸੀਂ ਬਹੱਤਰ ਕੈਮਰੇ ਲਾਏ ਹੋਏ ਆ ਪੂਰੇ ਨਵੇਂ ਸ਼ਹਿਰ 'ਚ, ਕੋਈ ਬੰਦਾ ਸਾਡੇ ਤੋਂ ਪੁੱਛੇ ਬਿਨਾਂ ਅੰਦਰ ਨਹੀਂ ਆ ਸਕਦਾ, ਪੁੱਛੇ ਬਿਨਾਂ ਬਾਹਰ ਨਹੀਂ ਜਾ ਸਕਦਾ, ਹਰ ਇੱਕ ਤੇ ਨਿਗਾਹ। ਲੇਕਿਨ ਇਹ ਗੱਡੀ ਲਗਾਤਾਰ ਮੇਰੇ ਖਿਆਲ ਬਹੱਤਰ ਵਾਰੀ ਹੋ ਗਿਆ, ਬਹੱਤਰ ਕੈਮਰੇ ਆ, ਬਹੱਤਰ ਵਾਰੀ ਹੋ ਗਿਆ, ਗੱਡੀ ਆ ਗਈ ਹੈ, ਇਹ ਗੱਡੀ ਚਲੇ ਗਈ ਹੈ, ਲੋਕਾਂ ਨੂੰ ਠੱਗ ਚੁੱਕੀ ਹੈ। ਇੱਥੇ ਅੱਠਵੀਂ ਵਾਰ ਦੀ ਘਟਨਾ ਦੱਸਦੇ ਆ ਔਰ ਔੜ 'ਚ ਵੀ ਪਹਿਲਾਂ ਇਹਨਾਂ ਨੇ ਘਟਨਾਵਾਂ ਕੀਤੀਆਂ ਨੇ। ਸੋ ਉਹ ਹੁਣ ਇਹ ਦੇਖਣ ਦੀ ਗੱਲ ਹੈ ਕਿ ਇਹ ਜਿਹੜਾ ਬਿੱਲੀ ਚੂਹੇ ਦਾ ਖੇਲ ਆ, ਇਹ 'ਚ ਚੂਹਾ ਕਿੰਨੀ ਕੁ ਵਾਰ ਜਿੱਤਦਾ ਕਿ ਬਿੱਲੀ ਉਹ ਖਰਗੋਸ਼ ਵਾਂਗੂ ਆਰਾਮ ਨਾਲ ਸੁੱਤੀ ਪਈ ਆ ਕਿ ਕੋਈ ਗੱਲ ਨਹੀਂ, ਅਖੀਰ ਜਿੱਤ ਤਾਂ ਮੇਰੀ ਹੋਣੀ ਆ। ਸਮਾਂ ਦੱਸੂਗਾ ਕਿ ਚੋਰ ਫੜੇ ਜਾਂਦੇ ਆ ਕਿ ਬਸ ਆਹੀ ਬਿੱਲੀ ਚੂਹੇ ਦੀ ਲੜਾਈ ਚੱਲੀ ਜਾਂਦੀ ਹੈ। ਬਹੁਤ ਬਹੁਤ ਸ਼ੁਕਰੀਆ।